ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ vlog। ਧਰਿਆ ਹੋਇਆ ਸਾਗ, ਇਸ ਤੋਂ ਬਾਅਦ ਚੁੱਲ੍ਹੇ ਤੇ ਬਣੂਗੀ। ਕਿਹੜੀ ਦਾਲ ਬਣੂਗੀ ਮੰਮਾ?
ਸਾਬਤ ਮੂੰਗੀ ਮੋਠ। ਮਿਕਸ ਫਰੂਟ ਤੇ ਹਰੀ ਮੂੰਗੀ।
ਅੱਛਾ, ਮੈਨੂੰ ਨਹੀਂ ਪਤਾ ਵੈਸੇ ਕਿਹੜੀ ਹੁੰਦੀ।
ਦੋਨੇ ਦਾਲਾਂ ਨੂੰ ਮਿਕਸ ਕਰਕੇ ਨਾ ਥੋੜਾ ਥੋੜਾ
ਅੱਛਾ, ਤੇ ਆਹ ਦੇਖੋ ਕਿੰਨਾ ਪਿਆਰਾ ਸਨਸੈਟ।
ਫਿਰ ਬਣਾ। ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਜਦੋਂ ਮੈਂ ਜਾਂਦੀ ਹੁੰਦੀ ਹਾਂ ਮਗਰੋਂ ਦੇਖ ਲਿਆ ਕਰ ਮਾੜਾ ਮੋਟਾ।
ਕੀ ਦੇਖ ਲਿਆ ਕਰਨਾ?
ਆਹ ਕੱਢ ਦਿਆ ਕਰ ਝਾੜੂ ਝੂੜਾ ਦੇ ਕੱਪੜੇ ਏਦਾਂ ਹੀ ਪਏ ਆ।
ਅੱਛਾ,
ਹਾਂ, ਉੱਠਾ।
ਤਾਂ ਇਦਾਂ ਹੋ ਗਿਆ ਕਿਉਂਕਿ ਆਪਾਂ ਜਦੋਂ ਚੁੱਲ੍ਹੇ ਕੋਲ ਆ ਲੱਕੜਾਂ ਲੁਕੜਾਂ ਲਾਉਂਦੇ ਨੇ, ਇਸ ਕਰਕੇ ਇਦਾਂ ਹੋ ਜਾਂਦਾ ਹਨਾ। ਕੀ ਦਿੱਕਤ ਹੋ ਗਈ?
ਅਨਮੋਲ, ਇਹਨੂੰ ਲੈ ਕੇ ਚੱਲ ਪੁੱਤ ਅੰਦਰ।
ਚੱਲ ਚਾਹ ਪਾਈ ਪਈ ਆ ਅੰਦਰ, ਚੱਲ
ਚੱਲ ਪਾ ਇਹਨੂੰ, ਆ ਗਈ ਮੈਂ।
ਲੈ ਵੀ ਸਿੱਧੂ ਸੇਠ ਪਰਿਓ।
ਆ ਗਈ ਮੈਂ।
ਚੱਲ ਸਿੱਧੂ।
ਫੜਾ ਪੁੱਤਾ।
ਗਾਇਸ, ਸਾਰੇ ਬੱਚਿਆਂ ਦੀ ਪ੍ਰੀਖਿਆ ਦਾ ਟਾਈਮ ਜਿਹੜਾ ਹੈਗਾ ਆ ਗਿਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਹੁਣ ਹੋ ਰਹੇ ਨੇਗੇ ਸਾਰੇ ਬੱਚਿਆਂ ਦੇ ਪੇਪਰ ਸ਼ੁਰੂ ਤੇ ਮੇਰੇ ਵੀ ਹੋ ਰਹੇ ਨੇ। ਫਰਵਰੀ ਦੇ ਸੱਤ ਫਰਵਰੀ ਨੂੰ ਮੇਰਾ ਪਹਿਲਾ ਪੇਪਰ ਹੈ ਫਿਜ਼ੀਕਲ ਦਾ, ਉਸ ਤੋਂ ਬਾਅਦ ਦੋ ਛੁੱਟੀਆਂ ਨੇ, ਫਿਰ ਪੇਪਰ ਹੈ, ਹੈ ਨਾ। ਪਤਾ ਨਹੀਂ, ਮੈਂ ਆਪਣੀ ਪੂਰੀ ਜਿਹੜੀ ਡੇਟ ਸ਼ੀਟ ਬਣਾ ਰੱਖੀ ਹੈ। ਸੱਤ ਤਰੀਕ ਨੂੰ ਫਿਜ਼ੀਕਲ ਦਾ, ਫਿਰ ਦਸ ਨੂੰ ਮੈਥ ਦਾ, ਐਸ ਐਸ ਟੀ ਦਾ। ਤੁਹਾਨੂੰ ਪਤਾ ਮੈਥ ਦੀ ਫੁੱਲ ਫਾਰਮ ਦੱਸਦੀ ਹਾਂ ਮੈਂ ਤੁਹਾਨੂੰ। ਮੈਨੇ ਨਾ ਇੱਕ ਸ਼ਾਰਟ ਦੇਖਿਆ ਸੀ, ਉਹਦੇ ਵਿੱਚ ਦੱਸਿਆ ਹੋਇਆ ਸੀ ਕਿ ਜਿਹੜੀ ਮੈਥ ਦੀ ਫੁੱਲ ਫਾਰਮ ਹੁੰਦੀ ਐ ਹੁੰਦੇ ਆ, ਮੇਰੀ ਆਤਮਾ ਤੁਮੇਂ ਹਮੇਸ਼ਾ ਸਤਾਏਗੀ। ਐਮ ਤੋਂ ਮੇਰੀ, ਏ ਤੋਂ ਆਤਮਾ, ਟੀ ਤੋਂ ਤੁਮੇਂ ਹਮੇਸ਼ਾ ਸਤਾਏਗੀ, ਐਚ ਐਸ। ਤਾਂ ਆ ਵੀ ਰਹੀ ਹੈ ਸਾਨੂੰ। ਇੱਕ ਹੋਰ ਦੇਖੀ ਸੀ ਐਸ ਐਸ ਟੀ ਦੀ ਵੀ, ਸਾਰਾ ਸਾਲ ਟੈਨਸ਼ਨ, ਐਸ ਐਸ ਟੀ ਸਾਰਾ ਸਾਲ ਟੈਨਸ਼ਨ। ਬੈਸਟ ਆਫ ਲੱਕ ਸਾਰਿਆਂ ਨੂੰ ਜਿਨ੍ਹਾਂ ਦੇ ਪੇਪਰ ਸ਼ੁਰੂ ਹੋ ਰਹੇ ਨੇ। ਸਿੱਧੂ, ਤੂੰ ਸਾਗ ਬਣਾ ਰਿਹਾ ਹੈ? ਸਿੱਧੂ ਸਿੱਧੂ ਪਤਾ ਮੈਨੂੰ ਕਹਿੰਦਾ, ਦੀਦੀ ਹਨਾ ਮੈਨੂੰ ਪਤੰਗ ਬਣਾ ਕੇ ਦੇ ਕਾਗਜ਼ ਦਾ। ਸਿੱਧੂ, ਆਪਾਂ ਕੋਠੇ ਤੇ ਦੇਖ ਕੇ ਆਨੇ ਵੀ ਉੱਪਰ ਕੋਈ ਪਤੰਗ ਤਾਂ ਨਹੀਂ ਪਿਆ, ਦੇਖੀਏ। ਚੱਲ ਤੂੰ ਬੂਟ ਪਾ ਪਹਿਲਾਂ, ਫਟਾਫਟ ਦੇਖ ਕੇ ਆਨੇ ਆ। ਹੁਣ ਅਸੀਂ ਆਏ ਹੋਗੇ ਉੱਪਰ, ਦੇਖਦੇ ਹਾਂ। ਸਾਡਾ ਮਿਸ਼ਨ ਜਿਹੜਾ ਹੈ ਉਹ ਸਕਸੈਸਫੁਲ ਹੈ, ਉਹ ਸਿੱਖ। ਪਰ ਮੈਨੂੰ ਲੱਗ ਰਿਹਾ ਸਿੱਧੂ ਫਟੀ ਹੋਈ ਹੈ, ਪਰ ਉਹ ਠੀਕ ਹੈ, ਉੱਡ ਸਕਦੀ ਹੈ। ਉਹ ਗਾਇਜ਼, ਕਿੰਨਾ ਪਿਆਰਾ ਸਨਸੈਟ ਹੈ ਦੇਖੋ, ਹਨਾ। ਫੋਨ 'ਚ ਤਾਂ ਮਤਲਬ ਐਂ ਲੱਗ ਰਿਹਾ ਥੋੜ੍ਹਾ, ਪਰ ਅਸਲ 'ਚ ਦੇਖਣ 'ਚ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਹੈ। ਪਾਗਲ ਹੈ, ਰੇਨ ਰੇਨਬੋ ਇੱਥੇ ਕਿਵੇਂ ਆ ਗਿਆ, ਤੂੰ ਮੈਨੂੰ ਦੱਸ।
ਉਹਦੀ ਹੈ ਰੋਸ਼ਨੀ ਹੈ।
ਹਾਂ, ਰੇਨਬੋ ਕਹਿੰਦਾ
ਰੇਨਬੋ ਤਾਂ ਉਦੋਂ ਨਿਕਲਦਾ ਜਦੋਂ
ਜਦੋਂ ਮੀਂਹ ਬਹੁਤ ਪੈ ਕੇ ਹਟਦਾ ਨਾ। ਇੱਕ ਵਾਰੀ ਮੈਂ ਮੈंने ਦੋ ਤਿੰਨ ਵਾਰੀ ਦੇਖਿਆ ਹੈ, ਪਤਾ। ਕੋਈ ਨਹੀਂ, ਆਪਾਂ ਜਦੋਂ ਮੀਂਹ ਪਊਗਾ ਨਾ ਹੁਣ ਫੇਰ ਦਿਖਾਉਂਗੀ ਤੈਨੂੰ। ਪਤੰਗ ਮਿਲ ਗਏ ਗਾਇਸ।
ਸਾਗ ਦੇ ਦਵਾਲੇ ਹੋ ਗਏ, ਸਾਗ ਦੇ ਦਵਾਲੇ
ਤੇ ਇੱਥੇ ਘੋਟਿਆ ਜਾ ਰਿਹਾ ਗਾ ਸਾਗ। ਦਾਦੀ ਨੇ ਬੁਲਾਇਆ ਪਾਪਾ ਜੀ ਨੂੰ ਘੋਟਣ ਵਾਸਤੇ।
ਸਾਰੇ ਸਾਗ ਦੇ ਦਾ
ਸਾਗੋ ਸਾਗ।
ਖਾ ਕੇ ਹਰੇ ਹਰੇ।
ਸਾਗ Vlogs, ਆਪਾਂ ਨੂੰ ਟਾਈਟਲ ਚੇਂਜ ਕਰਨਾ ਪਊ, ਸਾਗ ਵਾਲੇ vlog.
ਕਿੰਨੀ ਵਾਰੀ ਆਪਾਂ ਸਾਗ ਬਣਾ ਲਿਆ ਹੋ ਗਿਆ ਸਰਦੀਆਂ ਮੰਮੀ ਹੈ?
ਖਾਸੇ ਵਾਰੀ ਬਣ ਗਿਆ।
ਖਾਸੇ ਵਾਰੀ ਬਣ ਗਿਆ।
ਕਿ ਘੱਟ ਤੋਂ ਘੱਟ ਮੈਨੂੰ ਲੱਗਦਾ ਪੰਜ ਛੇ ਵਾਰੀ ਤਾਂ ਬਣਾ ਹੀ ਲਿਆ।
ਜ਼ਿਆਦੇ ਬਣ ਗਿਆ।
ਜ਼ਿਆਦਾ।
ਉਹ ਕਿੰਨੇ ਸੀ ਭੂਆ।
ਨਾ, ਪੰਜ ਛੇ ਵਾਰੀ, ਦੂਜੀ ਵਾਰੀ ਤਾਂ ਆਹੀ ਬਣ ਰਿਹਾ।
ਐਵੇਂ ਦੋਏ ਤੇਰੇ ਪਾਪਾ ਤਾਂ ਇਹ ਸਾਗ ਦੇ ਇੰਨੇ ਦੀਵਾਨੇ, ਦੱਸ ਕਹਿੰਦੇ ਦੂਜੀ
ਹਾਂ, ਦੂਜੀ ਵਾਰੀ ਬਣ ਰਿਹਾ ਇਹ।
ਮੈਨੂੰ ਲੱਗਦਾ
ਦਸ ਤਾਂ ਵਾਰੀ, ਦਸ
ਵਾਰੀ ਬਣਦਾ ਸਾਗ।
ਚੌਥੀ ਵਾਰ ਹੈ ਮੈਨੂੰ ਲੱਗਦਾ ਇਹ।
ਦਸ ਵਾਰੀ ਤਾਂ ਬਣ ਹੀ ਗਿਆ ਮੈਨੂੰ ਤਾਂ ਲੱਗਦਾ।
ਉਹ ਮੈਂ ਨਾ ਦੂਜੀ ਵਾਰੀ ਤਾਂ ਆਹੀ ਬਣਦਾ, ਇੱਕ ਆਹ ਹੁਣ ਬਣਾਇਆ ਸੀ, ਇੱਕ ਆਹ ਬਣ ਗਿਆ, ਹੁਣ ਕੀ ਬਣਾਈ ਜਾਂਦਾ?
ਨਹੀਂ ਵੀਰੇ, ਇੱਕ ਜਦ ਤੁਸੀਂ ਲੁਧਿਆਣੇ ਤੋਂ ਆਏ ਹੋ, ਉਹਦੇ ਵੀ ਬਣਿਆ ਹੋਇਆ ਸੀ ਸਾਗ, ਮੰਮੀ ਨੇ ਬਣਾਇਆ ਹੋਇਆ
ਉਦੋਂ ਵੀ।
ਉਹ ਮੈਂ ਕਿਹਾ ਦੋ ਵਾਰੀ ਤਾਂ ਹੁਣੀ ਬਣ ਗਿਆ, ਤੂੰ ਪੰਜ ਵਾਰੀ ਕਹਿਨੀ ਐ।
ਸੀ।
ਆ
ਆਹੋ, ਫਿਰ ਪੰਜ ਛੇ
ਵੱਧ
ਫਿਰ ਦਸ
ਵਾਰੀ,
ਵਾਰੀ ਹੈ ਦੀਦੀ,
ਬਸ ਬਸ, ਤੁਸੀਂ
ਦਸ ਪੰਦਰਾਂ ਵਾਰੀ ਬਣ ਗਿਆ।
ਪੰਜ ਛੇ ਵਾਰੀ ਹੈ।
ਸਾਗ ਪਿੱਛੇ ਲੜੋ ਨਾ, ਮੈਂ vlog ਬਣਾਈ।
ਵੱਧ ਵਾਰੀ ਬਣਿਆ, ਵੱਧ ਵਾਰੀ।
ਦਸ ਪੰਦਰਾਂ ਵਾਰੀ ਬਣ ਗਿਆ। ਹਾਂ, ਅੱਛਾ।
ਇੰਨਾ
ਦਿਨ ਵੀ ਗਿਣੋ ਵਿੱਚ ਇੰਨੇ ਦਿਨ ਖਾਦੇ ਅੱਕ ਅੱਕ ਕੇ।
ਇਹ ਤਾਂ ਦੇ ਕਿੰਨੇ ਦੀਵਾਨੇ ਸਾਗ ਦੇ ਵੀ, ਇਹਨਾਂ ਤਾਂ ਆਇਆ ਵੀ ਦੋ ਵਾਰੀ ਬਣਿਆ, ਹਜੇ ਹਜੇ ਖਾਧਾ ਹੀ ਨਹੀਂ ਅਸੀਂ ਸਾਗ।
ਦਾਲ ਹੈ ਭਾਈ।
ਇੱਕ ਆ ਦੂਆ ਭੁੱਲ ਗਈ ਮੂਰੇ ਤੂੰ।
ਇੱਕ ਆ ਦੂਆ ਦੂਆ।
ਦੀਦੀ, ਜਿੱਥੇ ਫਾਈਵ ਲਾਇਆ ਮੂਰੇ ਵਨ ਲਾ ਦੋ ਫਿਰ ਪੰਦਰਾਂ ਵਾਰੀ।
ਹਾਂ ਆ।
ਮੈਂ ਦੇਖ ਕੇ ਆਉਣੀ। ਦਾਦੀ ਕਹਿੰਦੇ ਦੇਖ ਕੇ ਚੁੱਲ੍ਹੇ 'ਚ ਅੱਗ ਬਲਦੀ ਹੈ, ਤਾਂ ਮੈਂ ਦੇਖਿਆ। ਹਾਂ, ਕੀ ਹੋ ਗਿਆ? ਪਤੰਗ ਬਣਾ ਦੇ ਇੱਥੇ। ਆ ਕੀ ਹੋਇਆ ਪਿਆ ਇਹਨੂੰ? ਮੈਂ ਸਹੀ ਕਰਦੀ, ਮੇਰੇ ਤੋਂ ਹੋ ਵੀ ਜਾਵੇ ਬਸ। ਪਹਿਲਾਂ ਲੱਕੜ ਨੂੰ ਆਪਾਂ ਅੱਗੇ ਕਰਦੇ।
ਚਿੰਗਾਰੀਆਂ ਨਿਕਲ ਰਹੀਆਂ ਨੇ ਦੀਦੀ, ਅੱਗ ਚ ਚਿੰਗਾ।
ਹਾਂ, ਚੱਲ ਪਈ।
ਦੀਦੀ, ਅੱਗ ਅੱਗ ਚੋਂ ਚਿੰਗਾ
ਹੋਰ ਵੀ ਚੱਲਣੀ ਚਾਹੀਦੀ ਆ, ਪਰ ਮਾੜੀ ਕਿਉਂ ਚੱਲ ਰਹੀ ਹੈ?
ਅੱਗ ਚ ਦੀਦੀ ਚਿੰਗਾੜੀਆਂ ਨਿਕਲ ਰਹੀਆਂ ਨੇ, ਚਿੰਗਾੜੀਆਂ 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 ਨਿਕਲ।
ਅੱਗ ਚੋਂ ਚਿੰਗਾੜੀਆਂ ਨਿਕਲਦੀਆਂ ਹੁੰਦੀਆਂ, ਹੋਰ ਫੁੱਲ ਨਿਕਲਦੇ ਨੇ।
ਇੰਨਾ ਡੋਂਗਾ ਖਾਲੀ ਦਾ ਭਰਿਆ ਪਿਆ ਬਣਾਉਣੀਆਂ ਆ ਨਾ ਪਹਿਲਾਂ ਛਿੜਕੇ ਕਹਿੰਦੇ ਇੱਕ ਵਾਰ ਚੁੱਲ੍ਹੇ ਦਾ ਬਣਾਵਾਂਗੇ।
ਚੱਲੇ ਤਾਂ ਆਏ ਆ ਜਿਵੇਂ ਹੁਣੀ ਕਿਸੇ ਨੂੰ ਕੁੱਟਣ ਜਾਣਾ ਹੁੰਦਾ, ਆਏ ਇਕੱਠੇ ਹੋਏ ਦੋਨੇ, ਆਏ ਆਏ ਪਹਿਲਵਾਨ ਵਾਂਗੂ ਜਿਵੇਂ ਹੁਣੀ ਕੀ।
ਦੀਦੀ,
ਗਾਲਾਂ ਖਾ ਲਾ।
ਅੱਛਾ, ਮੈਨੂੰ ਹੁਣੀ ਇਹਨਾਂ ਨੇ ਬੁਲਾਇਆ, ਅਨਮੋਲ ਆ ਕੇ ਗਾਲਾਂ ਖਾ ਲਾ,
ਗਾਲਾਂ ਨਹੀਂ ਕਹਿੰਦਾ।
ਰੋਟੀ ਖਾ।
ਮੈਂ ਕਿਹਾ ਖਾ ਲਾ, ਖਾ ਲਾ।
ਸਾਗ ਖਾ ਲਾ, ਹਰੀ ਹੋ ਜਾ।
ਇੱਥੇ ਬਣ ਰਹੀ ਆ ਮੱਕੀ ਦੀ ਰੋਟੀ। ਕਣਕ ਦੀ ਨਹੀਂ ਬਣਾਈ?
ਕਣਕ ਦੀ ਥੋੜੀ, ਸਾਗ ਨਾਲ ਤਾਂ ਮੱਕੀ ਦੀ ਵਧੀਆ ਲੱਗਦੀ ਹੈ। ਗਰਮ ਗਰਮ ਖਾ ਲਾ, ਐਸੀ ਵੀ ਖਾ ਲਾ ਬਣਾ ਕੇ। क्या ਦੇਖ ਰਹੀ ਹੈ ਛੋਰੀ?
ਇਹ ਵੇਲਣੇ ਨਾਲ ਨਹੀਂ ਹੁੰਦੀ ਨਾ, ਐਂ ਕਰਨੀ ਪੈਂਦੀ।
ਇਹ ਹੱਥ ਨਹੀਂ
ਲੈਣਾ ਕੁਛ?
ਤੇ ਪਾਪਾ ਕਰਾ ਰਹੇ ਨੇ ਮੰਮਾ ਦੀ ਹੈਲਪ।
ਫਿਰ ਕਹਿੰਦਾ ਫਿਰ ਤਾਂ ਸਾਗ ਗਰਮ ਗਰਮ ਖਵਾਇਆ ਕਰ।
ਦੇਖੋ, ਕਿਤੇ ਮੈਨੂੰ ਕਰਾਣੀ ਚਾਹੀਦੀ ਹੈ, ਪਾਪਾ ਕਰਾ ਰਹੇ ਨੇ।
ਪਾਪਾ ਤਾਂ ਤੇਰੇ ਕਰਾਉਂਦੇ ਰਹਿੰਦੇ ਹੈਲਪ।
ਅੱਛਾ,
ਹੋਰ
ਕੁੜੀ ਘੱਟ ਸੁਣਦੀ ਆ ਸਾਡੀ।
ਹੈਂ, ਕੀ ਕਹਿੰਦੇ?
ਉਹ ਕੁੜੀ ਘੱਟ ਸੁਣਦੀ ਆ।
ਨਹੀਂ, ਕੁੜੀ ਵੀ ਸੁਣਦੀ ਹੈ। ਹਾਂ, ਕੁੜੀ ਕਿਉਂ ਨਹੀਂ ਸੁਣਦੀ?
ਸੁਣਦੀ ਹੋਈ ਆ, ਕਰਦੀ ਆ।
ਲੈ।
ਪਹਿਲਾਂ ਕਹਿੰਦੇ ਸੁਣਦੀ ਨਹੀਂ, ਹੁਣ ਕਹਿੰਦੇ ਕਰਦੀ ਨਹੀਂ। ਓਹੋ।
ਦੇਖੀ।
ਹਾਂ, ਕਰਦੀ ਹੋਈ ਆ, ਤੈਨੂੰ ਦੱਸਾਂ।
ਰੋਟੀ ਪੁੱਛ ਕੇ ਆ ਬਾਹਰ।
ਦਾਦੀ ਜੀ ਲਿਆਈਏ ਰੋਟੀ? ਦਾਦੀ ਜੀ ਕਹਿੰਦੇ ਅੱਧੀ ਦੇ ਦਿਓ ਰੋਟੀ। ਤੇ ਗਾਇਸ, ਸਾਗ ਜਿਹੜਾ ਹੈਗਾ ਬਣ ਚੁੱਕਿਆ ਤੇ ਆ ਗਿਆ ਮੇਰੀ ਗਰਮਾ ਗਰਮ ਮੱਕੀ ਦੀ ਰੋਟੀ ਤੇ ਸਾਗ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.